ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੋ ਔਰਤਾਂ ਰੋਟੀ ਬਣਾਉਣ ਤੋਂ ਬਾਅਦ ਗੈਸ ਚੁੱਲ੍ਹਾ ਧੋਂਦੀਆਂ ਜਾਂ ਸਾਫ਼ ਕਰਦੀਆਂ ਹਨ, ਉਹ ਕੰਨ ਖੋਲ੍ਹ ਕੇ ਸੁਣ ਲਵੋ, ਪੂਰਾ ਘਰ ਬਰਬਾਦ ਹੋ ਜਾਵੇਗਾ। ਦੇਖੋ, ਜੇਕਰ ਕੋਈ ਔਰਤ ਖਾਣਾ ਪਕਾਉਣ ਤੋਂ ਬਾਅਦ ਗੈਸ ਚੁੱਲ੍ਹਾ ਧੋਣਾ ਸ਼ੁਰੂ ਕਰ ਦਿੰਦੀ ਹੈ ਤਾਂ ਉਸ ਨੂੰ ਧਿਆਨ ਨਾਲ ਸੁਣਨਾ ਚਾਹੀਦਾ ਹੈ, ਕਿਤੇ ਅਜਿਹਾ ਨਾ ਹੋਵੇ ਕਿ ਇਹ ਤੁਹਾਡੀ ਛੋਟੀ ਜਿਹੀ ਗਲਤੀ ਤੁਹਾਡੇ ਘਰ ਦੇ ਕਿਸੇ ਵੀ ਵਿਅਕਤੀ ਦੀ ਜਾਨ ਨਾ ਲੈ ਲਵੇ। ਬਹੁਤ ਸਾਰੇ ਘਰਾਂ ਵਿੱਚ ਇਹ ਦੇਖਿਆ ਗਿਆ ਹੈ ਕਿ ਜਦੋਂ ਔਰਤਾਂ ਰਸੋਈ ਵਿੱਚ ਖਾਣਾ ਪਕਾਉਂਦੀਆਂ ਹਨ ਤਾਂ ਉਹ ਖਾਣਾ ਪਕਾਉਣ ਤੋਂ ਤੁਰੰਤ ਬਾਅਦ ਗੈਸ ਚੁੱਲ੍ਹਾ ਧੋਣਾ ਸ਼ੁਰੂ ਕਰ ਦਿੰਦੀਆਂ ਹਨ। ਪਰ ਸ਼ਾਸਤਰਾਂ ਅਨੁਸਾਰ ਕੀ ਇਹ ਸਹੀ ਹੈ ਜਾਂ ਗਲਤ, ਅੱਜ ਇਸ ਵੀਡੀਓ ਵਿੱਚ ਅਸੀਂ ਇਸ ਬਾਰੇ ਚਰਚਾ ਕਰਾਂਗੇ। ਦੇਖੋ, ਸ਼ਾਸਤਰਾਂ ਵਿੱਚ ਇਹ ਵੀ ਲਿਖਿਆ ਹੈ ਕਿ ਘਰ ਦੇ ਹਰ ਵਿਅਕਤੀ ਦਾ ਚੁੱਲ੍ਹਾ ਉਸ ਨੂੰ ਕੁਝ ਨਾ ਕੁਝ ਕਹਿੰਦਾ ਹੈ। ਹਾਂ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਜੋ ਵਿਸ਼ੇਸ਼ ਜਾਣਕਾਰੀ ਲੈ ਕੇ ਆਏ ਹਾਂ, ਉਹ ਗਰੁੜ ਪੁਰਾਣ ਤੇ ਆਧਾਰਿਤ ਹੋਵੇਗੀ ਅਤੇ ਸਾਡੇ ਸਨਾਤਨ ਧਰਮ ਵਿੱਚ ਕਿਹਾ ਗਿਆ ਹੈ ਕਿ ਗਰੁੜ ਪੁਰਾਣ ਦਾ ਗ੍ਰੰਥ ਕੋਈ ਆਮ ਗ੍ਰੰਥ ਨਹੀਂ ਹੈ। ਇਸ ਪੁਰਾਣ ਵਿੱਚ ਸਾਨੂੰ ਸਾਡੇ ਜੀਵਨ ਨਾਲ ਜੁੜੀਆਂ ਸਾਰੀਆਂ ਛੋਟੀਆਂ-ਛੋਟੀਆਂ ਗੱਲਾਂ ਅਤੇ ਛੋਟੇ-ਮੋਟੇ ਕੰਮਾਂ ਦਾ ਵਿਸਤ੍ਰਿਤ ਗਿਆਨ ਮਿਲਦਾ ਹੈ। ਦੇਖੋ, ਹਰ ਘਰ ਦੀ ਸਭ ਤੋਂ ਪਵਿੱਤਰ ਅਤੇ ਸਭ ਤੋਂ ਮਹੱਤਵਪੂਰਨ ਜਗ੍ਹਾ ਰਸੋਈ ਹੁੰਦੀ ਹੈ, ਪਰ ਉਸ ਰਸੋਈ ਵਿੱਚ ਮੌਜੂਦ ਚੁੱਲ੍ਹੇ ਦਾ ਸਾਡੇ ਘਰ ਦੀ ਖੁਸ਼ੀ ਅਤੇ ਸ਼ਾਂਤੀ ਤੇ ਵੀ ਸਿੱਧਾ ਪ੍ਰਭਾਵ ਪੈਂਦਾ ਹੈ। ਯਾਨੀ ਘਰ ਦੀ ਖੁਸ਼ੀ, ਸ਼ਾਂਤੀ, ਵਾਸਤੂ, ਪੁਰਖੇ, ਇਹ ਸਾਰੀਆਂ ਚੀਜ਼ਾਂ ਇਸ ਵੀਡੀਓ ਵਿੱਚ ਅਸੀਂ ਜਾਣਾਂਗੇ ਕਿ ਸਾਨੂੰ ਖਾਣਾ ਪਕਾਉਣ ਤੋਂ ਬਾਅਦ ਗੈਸ ਚੁੱਲ੍ਹੇ ਨੂੰ ਧੋਣਾ ਚਾਹੀਦਾ ਹੈ ਜਾਂ ਨਹੀਂ, ਸਾਨੂੰ ਕਿਸ ਦਿਨ ਗੈਸ ਚੁੱਲ੍ਹੇ ਨੂੰ ਧੋਣਾ ਚਾਹੀਦਾ ਹੈ ਅਤੇ ਚੁੱਲ੍ਹੇ ਨੂੰ ਕਿਵੇਂ ਸਾਫ਼ ਕਰਨਾ ਚਾਹੀਦਾ ਹੈ ਅਤੇ ਸਾਨੂੰ ਕੀ ਕਰਨਾ ਚਾਹੀਦਾ ਹੈ ਤਾਂ ਜੋ ਸਾਡੇ ਘਰ ਦਾ ਚੁੱਲ੍ਹਾ ਹਮੇਸ਼ਾ ਸ਼ੁੱਧ ਰਹੇ। ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਇਸ ਵੀਡੀਓ ਵਿੱਚ ਦਿੱਤੇ ਜਾਣਗੇ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਿਓ ਤੇ ਇਸ ਨੂੰ ਬਿਲਕੁਲ ਵੀ ਮਿਸ ਨਾ ਕਰਿਓ, ਕਿਉਂਕਿ ਇਹ ਜਾਣਕਾਰੀ ਬਹੁਤ ਕੀਮਤੀ ਹੈ ਅਤੇ ਵੀਡੀਓ ਨੂੰ ਹੋਰ ਲੋਕਾਂ ਨਾਲ ਵੀ ਸਾਂਝਾ ਕਰੋ ਤਾਂ ਜੋ ਹੋਰ ਲੋਕ ਵੀ ਲਾਭ ਉਠਾ ਸਕਣ ਅਤੇ ਕਿਰਪਾ ਕਰਕੇ ਵੀਡੀਓ ਨੂੰ ਇੱਕ ਲਾਈਕ ਦਿਓ ਅਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਤਾਂ ਜੋ ਤੁਹਾਨੂੰ ਜਲਦੀ ਤੋਂ ਜਲਦੀ ਅਜਿਹੀ ਜਾਣਕਾਰੀ ਮਿਲ ਸਕੇ। ਇਹ ਇੱਕ ਅਜਿਹੀ ਚੀਜ਼ ਹੈ ਕਿ ਸਾਡਾ ਕੰਮ ਸਲਾਹ ਦੇਣਾ ਹੈ। ਅਸੀਂ ਸਿਰਫ ਸਲਾਹ ਦੇ ਸਕਦੇ ਹਾਂ, ਹੁਣ ਤੁਸੀਂ ਮੰਨੋ ਜਾਂ ਨਾ ਮੰਨੋ ਉਹ ਤੁਹਾਡੀ ਇੱਛਾ ਹੈ। ਪਰ ਮੈਂ ਇੱਕ ਗੱਲ ਜ਼ਰੂਰ ਕਹਾਂਗੀ ਕਿ ਜੇਕਰ ਤੁਸੀਂ ਮੰਨੋਗੇ ਤਾਂ ਤੁਹਾਡੀ ਕਿਸਮਤ ਬਚ ਜਾਵੇਗੀ। ਇਸ ਵੀਡੀਓ ਨੂੰ ਅੰਤ ਤੱਕ ਦੇਖਿਓ ਅਤੇ ਇਸ ਤੋਂ ਬਾਅਦ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਹ ਤੁਹਾਡੀ ਇੱਛਾ ਹੈ, ਤੁਸੀਂ ਖੁਦ ਬਹੁਤ ਸਿਆਣੇ ਹੋ। ਸਾਡੇ ਸ਼ਾਸਤਰ ਕਹਿੰਦੇ ਹਨ ਕਿ ਘਰ ਦਾ ਚੁੱਲ੍ਹਾ ਸਿਰਫ ਖਾਣਾ ਪਕਾਉਣ ਲਈ ਨਹੀਂ, ਇੱਕ ਵਸਤੂ ਨਹੀਂ, ਪਰ ਇਹ ਤੁਹਾਡੇ ਪੂਰੇ ਪਰਿਵਾਰ ਦੀ ਖੁਸ਼ਹਾਲੀ, ਸਿਹਤ ਅਤੇ ਮਾਨਸਿਕ ਸ਼ਾਂਤੀ ਦੀ ਮੂਲ ਨੀਂਹ ਹੈ। ਇਹ ਘਰ ਦੇ ਅੱਗ ਦੇ ਕੁੰਡ ਵਾਂਗ ਹੈ, ਜਿੱਥੇ ਦੇਵਤਿਆਂ ਦਾ ਨਿਵਾਸ ਮੰਨਿਆ ਜਾਂਦਾ ਹੈ। ਇਸ ਨੂੰ ਇਸ ਤਰ੍ਹਾਂ ਸਮਝੋ ਕਿ ਰਸੋਈ ਅਤੇ ਖਾਸ ਕਰਕੇ ਗੈਸ ਚੁੱਲ੍ਹੇ ਨੂੰ ਸਭ ਤੋਂ ਪਵਿੱਤਰ ਸਥਾਨ ਮੰਨਿਆ ਜਾਂਦਾ ਹੈ ਅਤੇ ਤੁਸੀਂ ਸਾਰਿਆਂ ਨੇ ਇਹ ਜ਼ਰੂਰ ਪੜ੍ਹਿਆ ਹੋਵੇਗਾ ਕਿ ਗੈਸ ਚੁੱਲ੍ਹਾ ਅਗਨੀ ਦੇਵ ਨਾਲ ਸਿੱਧਾ ਸੰਬੰਧ ਹੈ। ਗੈਸ ਚੁੱਲ੍ਹਾ ਇੱਕ ਅਜਿਹੀ ਚੀਜ਼ ਹੈ ਜਿੱਥੋਂ ਭੋਜਨ ਪਕਾਇਆ ਜਾਂਦਾ ਹੈ ਅਤੇ ਕਿਹਾ ਜਾਂਦਾ ਹੈ ਕਿ ਭੋਜਨ ਜੀਵਨ ਹੈ। ਜੇਕਰ ਜੀਵਨ ਨਹੀਂ ਹੈ ਤਾਂ ਇਸ ਜੀਵਨ ਦਾ ਕੀ ਅਰਥ ਹੋਵੇਗਾ? ਗਰੁੜ ਪੁਰਾਣ ਦੇ ਅਨੁਸਾਰ ਗਰੁੜ ਪੁਰਾਣ ਵਿੱਚ ਕਿਹਾ ਗਿਆ ਹੈ ਕਿ ਜੰਤਰ ਤੰਤਰ ਲਕਸ਼ਮੀ ਦਾ ਅਰਥ ਹੈ ਜਿੱਥੇ ਭੋਜਨ ਦਾ ਸਤਿਕਾਰ ਕੀਤਾ ਜਾਂਦਾ ਹੈ, ਉੱਥੇ ਮਾਂ ਲਕਸ਼ਮੀ ਨਿਵਾਸ ਕਰਦੀ ਹੈ ਅਤੇ ਚੁੱਲ੍ਹਾ ਉਸ ਜਗ੍ਹਾ ਹੈ ਉਹ ਜਗ੍ਹਾ ਹੈ ਜਿੱਥੇ ਭੋਜਨ ਪਕਾਉਣ ਨਾਲ ਪੂਰੇ ਪਰਿਵਾਰ ਦਾ ਪਾਲਣ ਪੋਸ਼ਣ ਕੀਤਾ ਜਾਂਦਾ ਹੈ। ਇਸ ਲਈ ਚੁੱਲ੍ਹਾ ਸਿਰਫ ਇੱਕ ਉਪਕਰਨ ਨਹੀਂ, ਸਗੋਂ ਪੂਜਾ ਸਥਾਨ ਹੈ। ਚੁੱਲ੍ਹਾ ਉਹ ਜਗ੍ਹਾ ਹੈ ਜਿਸ 'ਤੇ ਅਸੀਂ ਆਪਣੇ ਘਰ ਲਈ ਰੋਟੀ ਪਕਾਉਂਦੇ ਹਾਂ ਅਤੇ ਘਰ ਦੀ ਰੋਟੀ ਦਾ ਪਰਿਵਾਰ ਦੇ ਮੈਂਬਰਾਂ 'ਤੇ ਬਹੁਤ ਪ੍ਰਭਾਵ ਪੈਂਦਾ ਹੈ। ਜੇਕਰ ਚੁੱਲ੍ਹਾ ਸਾਫ਼ ਹੈ ਤਾਂ ਘਰ ਵਿੱਚ ਦੇਵੀ ਲਕਸ਼ਮੀ ਦੇ ਦਰਸ਼ਨ ਹੁੰਦੇ ਹਨ। ਜੇਕਰ ਚੁੱਲ੍ਹਾ ਗੰਦਾ, ਟੁੱਟਿਆ ਜਾਂ ਕਾਲਾ ਹੋ ਜਾਵੇ ਤਾਂ ਅਸ਼ੁੱਧਤਾ ਕਾਰਨ ਔਰਤ ਦੇ ਜੀਵਨ ਵਿੱਚ ਬਿਮਾਰੀ, ਪੈਸੇ ਦੀ ਘਾਟ ਅਤੇ ਦੁੱਖ ਆਉਂਦੇ ਹਨ। ਗਰੁੜ ਪੁਰਾਣ ਦੇ ਅਨੁਸਾਰ ਅੱਜ ਤੱਕ ਬਹੁਤ ਸਾਰੀਆਂ ਔਰਤਾਂ ਇਹ ਨਹੀਂ ਜਾਣਦੀਆਂ ਕਿ ਗੈਸ ਚੁੱਲ੍ਹਾ ਜਾਂ ਰਵਾਇਤੀ ਚੁੱਲ੍ਹਾ ਅਗਨੀ ਦੇਵ ਨਾਲ ਜੁੜਿਆ ਹੋਇਆ ਹੈ। ਵੇਦਾਂ ਵਿੱਚ ਅਗਨੀ ਦੇਵ ਨੂੰ ਦੇਵਤਿਆਂ ਦੇ ਮੂੰਹ ਦਾ ਦਰਜਾ ਪ੍ਰਾਪਤ ਹੈ। ਇਹ ਉਹੀ ਹੈ ਜਿਸ ਵਿੱਚ ਜੱਗ ਰਾਹੀਂ ਸਾਰੇ ਦੇਵਤਿਆਂ ਨੂੰ ਭੋਜਨ ਭੇਟ ਕੀਤਾ ਜਾਂਦਾ ਹੈ। ਇਸੇ ਲਈ ਚੁੱਲ੍ਹੇ ਨੂੰ ਘਰੇਲੂ ਜੱਗ ਕੁੰਡ ਵੀ ਮੰਨਿਆ ਜਾਂਦਾ ਹੈ। ਜਦੋਂ ਪੁਰਾਣੇ ਸਮੇਂ ਵਿੱਚ ਲੋਕਾਂ ਨੂੰ ਦੇਵਤਿਆਂ ਨੂੰ ਭੋਗ ਲਾਉਣਾ ਪੈਂਦਾ ਸੀ, ਅੱਜ ਵੀ ਜਦੋਂ ਲੋਕ ਦੇਵਤਿਆਂ ਨੂੰ ਭੋਗ ਲਾਉਣਾ ਪੈਂਦਾ ਹੈ ਸੀ ਅੱਜ ਵੀ ਜਦੋਂ ਲੋਕ ਦੇਵਤਿਆਂ ਨੂੰ ਭੋਗ ਲਾਉਂਦੇ ਨੇ ਤਾਂ ਉਹ ਅੱਗ ਵਿੱਚ ਹੀ ਭੋਗ ਲਾਉਂਦੇ ਹਨ। ਇਸੇ ਤਰ੍ਹਾਂ ਹਰ ਵਾਰ ਜਦੋਂ ਕੋਈ ਔਰਤ ਚੁੱਲ੍ਹਾ ਜਗਾਉਂਦੀ ਹੈ ਤਾਂ ਉਹ ਜਾਣਬੁੱਝ ਕੇ ਜਾਂ ਅਣਜਾਣੇ ਵਿੱਚ ਜੱਗ ਸ਼ੁਰੂ ਕਰਦੀ ਹੈ।
ਕਿਹਾ ਜਾਂਦਾ ਹੈ ਕਿ ਘਰ ਦਾ ਚੁੱਲ੍ਹਾ ਹਰ ਚੀਜ਼ ਨਾਲੋਂ ਵੱਧ ਮਹੱਤਵਪੂਰਨ ਹੈ। ਗਰੁੜ ਪੁਰਾਣ ਅਤੇ ਧਾਰਮਿਕ ਸ਼ਾਸਤਰ ਦੇ ਅਨੁਸਾਰ ਔਰਤਾਂ ਅਤੇ ਚੁੱਲ੍ਹੇ ਦਾ ਸੰਬੰਧ ਬਹੁਤ ਨੇੜੇ ਦਾ ਮੰਨਿਆ ਜਾਂਦਾ ਹੈ, ਕਿਉਂਕਿ ਔਰਤਾਂ ਚੁੱਲ੍ਹੇ ਤੇ ਖਾਣਾ ਪਕਾਉਂਦੀਆਂ ਹਨ ਅਤੇ ਔਰਤਾਂ ਦਾ ਦੂਜਾ ਘਰ ਰਸੋਈ ਕਿਹਾ ਜਾਂਦਾ ਹੈ ਅਤੇ ਰਸੋਈ ਵਿੱਚ ਰੱਖਿਆ ਚੁੱਲ੍ਹਾ ਔਰਤਾਂ ਦੇ ਸਭ ਤੋਂ ਨੇੜੇ ਹੁੰਦਾ ਹੈ। ਚੁੱਲ੍ਹਾ ਘਰ ਦੀ ਔਰਤ ਦੀ ਕਿਸਮਤ ਨਾਲ ਜੁੜਿਆ ਹੈ। ਚੁੱਲ੍ਹਾ ਘਰ ਦੀ ਔਰਤ ਦੀਆਂ ਰੋਜ਼ਾਨਾ ਦੀਆਂ ਸਮੱਸਿਆਵਾਂ, ਗਰੀਬੀ, ਵਸਤੂ ਦੋਸ਼, ਪਿੱਤਰ ਦੋਸ਼, ਇਹਨਾਂ ਸਾਰੇ ਦੋਸ਼ਾਂ ਨਾਲ ਵੀ ਜੁੜਿਆ ਹੋਇਆ ਹੈ। ਇਸ ਲਈ ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰ ਕਿਹਾ ਹੈ ਕਿ ਸਾਨੂੰ ਨਾ ਤਾਂ ਆਪਣੇ ਘਰ ਵਿੱਚ ਚੁੱਲ੍ਹਾ ਗੰਦਾ ਰੱਖਣਾ ਚਾਹੀਦਾ ਹੈ, ਨਾ ਹੀ ਟੁੱਟੇ ਹੋਏ ਚੁੱਲ੍ਹੇ ਦੀ ਵਰਤੋਂ ਕਰਨੀ ਚਾਹੀਦੀ ਹੈ। ਜੇਕਰ ਅਸੀਂ ਨਿਯਮਾਂ ਤੋਂ ਬਿਨਾਂ ਗੈਸ ਚੁੱਲ੍ਹੇ ਦੀ ਵਰਤੋਂ ਕਰਦੇ ਹਾਂ ਤਾਂ ਔਰਤ ਦੇ ਜੀਵਨ ਵਿੱਚ ਦੁੱਖ ਤਾਂ ਆਉਣਗੇ ਹੀ, ਇਸ ਦੇ ਨਾਲ ਹੀ ਔਰਤ ਨੂੰ ਅਪ ਅਪਮਾਨ ਅਤੇ ਇਸਤਰੀ ਰੋਗ ਸਮੱਸਿਆਵਾਂ ਦਾ ਵੀ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਲਈ ਸਾਡੇ ਸ਼ਾਸਤਰਾਂ ਵਿੱਚ ਗੈਸ ਚੁੱਲ੍ਹੇ ਦੀ ਵਰਤੋਂ ਲਈ ਕੁਝ ਸਖਤ ਨਿਯਮ ਦੱਸੇ ਗਏ ਹਨ, ਜਿਨ੍ਹਾਂ ਦੀ ਪਾਲਣਾ ਕਰਨਾ ਬਹੁਤ ਜ਼ਰੂਰੀ ਹੈ। ਇਸ ਨਾਲ ਔਰਤ ਦਾ ਮਾਨਸਿਕ ਅਤੇ ਪਰਿਵਾਰਕ ਸੰਤੁਲਨ ਬਣਿਆ ਰਹਿੰਦਾ ਹੈ। ਵਾਸਤੂ ਸ਼ਾਸਤਰ ਵਿੱਚ ਵੀ ਚੁੱਲ੍ਹਾ ਰੱਖਣ ਦੀ ਦਿਸ਼ਾ ਬਹੁਤ ਵਧੀਆ ਜ਼ਿਕਰ ਕੀਤਾ ਗਿਆ ਹੈ। ਰਸੋਈ ਘਰ ਦੱਖਣੀ ਪੂਰਬ ਅਗਨੀ ਕੋਣ ਵਿੱਚ ਹੋਣੀ ਚਾਹੀਦੀ ਹੈ ਅਤੇ ਗੈਸ ਚੁੱਲ੍ਹਾ ਇਸ ਰਸੋਈ ਦੇ ਦੱਖਣ ਪੂਰਬ ਕੋਨੇ ਵਿੱਚ ਰੱਖਣਾ ਚਾਹੀਦਾ ਹੈ, ਕਿਉਂਕਿ ਇਸ ਨੂੰ ਅਗਨੀ ਕੋਣ ਮੰਨਿਆ ਜਾਂਦਾ ਹੈ ਅਤੇ ਜਿਸ ਘਰ ਦੀ ਰਸੋਈ ਵਿੱਚ ਚੁੱਲ੍ਹਾ ਸਾਹਮਣੇ ਵਾਲੇ ਕੋਨੇ ਵਿੱਚ ਰੱਖਿਆ ਜਾਂਦਾ ਹੈ, ਉਸ ਘਰ ਵਿੱਚ ਦੇਵਤੀ ਦੇਵਤੇ ਰਹਿੰਦੇ ਹਨ ਅਤੇ ਖਾਣਾ ਪਕਾਉਂਦੇ ਸਮੇਂ ਮੂੰਹ ਪੂਰਬ ਜਾਂ ਉੱਤਰ ਵੱਲ ਹੋਣਾ ਚਾਹੀਦਾ ਹੈ। ਯਾਨੀ ਜਦੋਂ ਔਰਤਾਂ ਗੈਸ ਤੇ ਖਾਣਾ ਪਕਾਉਂਦੀਆਂ ਹਨ ਤਾਂ ਔਰਤ ਦਾ ਮੂੰਹ ਪੂਰਬ ਜਾਂ ਉੱਤਰ ਵੱਲ ਹੋਣਾ ਚਾਹੀਦਾ ਹੈ, ਕਿਉਂਕਿ ਇਹ ਦੋਵੇਂ ਦਿਸ਼ਾਵਾਂ ਬਹੁਤ ਸ਼ੁਭ ਮੰਨੀਆਂ ਜਾਂਦੀਆਂ ਹਨ ਅਤੇ ਸਾਡੇ ਦੇਵੀ ਦੇਵਤੇ ਇਹਨਾਂ ਦਿਸ਼ ਦੋਵਾਂ ਦਿਸ਼ਾਵਾਂ ਵਿੱਚ ਰਹਿੰਦੇ ਹਨ। ਇਸ ਅਨੁਸਾਰ ਜੇਕਰ ਪੱਛਮ ਜਾਂ ਉੱਤਰ ਦਿਸ਼ਾ ਵੱਲ ਚੁੱਲ੍ਹਾ ਹੈ ਤਾਂ ਕਿਹਾ ਜਾਂਦਾ ਹੈ ਕਿ ਉਸ ਘਰ ਵਿੱਚ ਪੈਸੇ ਦੀ ਬਰਬਾਦੀ ਹੁੰਦੀ ਹੈ, ਉਸ ਘਰ ਵਿੱਚ ਪੈਸਾ ਨਹੀਂ ਟਿਕਦਾ, ਉਸ ਘਰ ਵਿੱਚ ਗਰੀਬੀ ਆਉਂਦੀ ਹੈ ਅਤੇ ਉਸ ਘਰ ਵਿੱਚ ਬਿਲਕੁਲ ਵੀ ਖੁਸ਼ਹਾਲੀ ਨਹੀਂ ਹੁੰਦੀ। ਅਤੇ ਘਰ ਦੀ ਖੁਸ਼ੀ ਅਤੇ ਸ਼ਾਂਤੀ ਕਿਸ ਚੀਜ਼ ਤੇ ਨਿਰਭਰ ਕਰਦੀ ਹੈ? ਘਰ ਦੀ ਖੁਸ਼ੀ ਅਤੇ ਸ਼ਾਂਤੀ ਘਰ ਦੀ ਨਿਰ ਜੇਕਰ ਚੁੱਲ੍ਹਾ ਦੱਖਣ ਜਾਂ ਪੱਛਮੀ ਕੋਨੇ ਵਿੱਚ ਹੈ ਤਾਂ ਬਿਮਾਰੀਆਂ ਅਤੇ ਦੁਰਘਟਨਾਵਾਂ ਵੱਧਦੀਆਂ ਹਨ। ਯਾਨੀ ਕਈ ਵਾਰ ਸਾਡੇ ਘਰ ਵਿੱਚ ਕਿਸੇ ਵਿਅਕਤੀ ਦੀ ਸਿਹਤ ਅਚਾਨਕ ਉਤਰਾਅ ਚੜ੍ਹਾਅ ਹੋਣ ਲੱਗਦੀ ਹੈ, ਕਰਜ਼ਾ ਵਧਣ ਲੱਗਦਾ ਹੈ, ਸਮੱਸਿਆਵਾਂ ਵਧਣ ਲੱਗਦੀਆਂ ਹਨ। ਇਸ ਦਾ ਕਾਰਨ ਇਹ ਵੀ ਹੋ ਸਕਦਾ ਹੈ ਕਿ ਤੁਹਾਡੇ ਘਰ ਦਾ ਚੁੱਲ੍ਹਾ ਦੱਖਣ ਦਿਸ਼ਾ ਵਿੱਚ ਰੱਖਿਆ ਗਿਆ ਹੋਵੇ। ਧਿਆਨ ਰੱਖੋ, ਘਰ ਦਾ ਚੁੱਲ੍ਹਾ ਦੱਖਣ ਜਾਂ ਪੱਛਮੀ ਦਿਸ਼ਾ ਵਿੱਚ ਨਹੀਂ ਹੋਣਾ ਚਾਹੀਦਾ। ਜੇਕਰ ਉੱਤਰ ਪੂਰਬ ਕੋਨੇ ਵਿੱਚ ਚੁੱਲ੍ਹਾ ਹੈ ਤਾਂ ਦੇਵਤੇ ਗੁੱਸੇ ਹੁੰਦੇ ਹਨ।
ਤਾਂ ਸਾਨੂੰ ਪਿੱਤਰ ਦੋਸ਼ ਵੀ ਮਿਲਦਾ ਹੈ। ਇਸੇ ਤਰ੍ਹਾਂ ਦੱਸਿਆ ਗਿਆ ਹੈ ਕਿ ਉੱਤਰ ਪੂਰਬ ਕੋਨੇ ਵਿੱਚ ਚੁੱਲ੍ਹਾ ਰੱਖਣ ਨਾਲ ਪਰਿਵਾਰ ਵਿੱਚ ਕਲੇਸ਼ ਹੁੰਦੇ ਹਨ, ਪਰਿਵਾਰ ਦੇ ਮੈਂਬਰ ਇੱਕ ਦੂਜੇ ਨਾਲ ਨਹੀਂ ਮਿਲਦੇ ਅਤੇ ਪਰਿਵਾਰ ਟੁੱਟਣ ਲੱਗ ਪੈਂਦਾ ਹੈ, ਜਿਸ ਕਾਰਨ ਪਰਿਵਾਰ ਦੇ ਹਰ ਵਿਅਕਤੀ ਨੂੰ ਮਾਨਸਿਕ ਤਣਾਅ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਅਸ਼ੁਭ ਸ਼ਕਤੀਆਂ ਘਰ ਵਿੱਚ ਪ੍ਰਵੇਸ਼ ਕਰਦੀਆਂ ਹਨ ਅਤੇ ਜਦੋਂ ਅਸ਼ੁਭ ਸ਼ਕਤੀਆਂ, ਨਕਾਰਾਤਮਕ ਸ਼ਕਤੀਆਂ ਘਰ ਵਿੱਚ ਆਉਣ ਲੱਗਦੀਆਂ ਹਨ ਤਾਂ ਪਰਿਵਾਰ ਕੰਗਾਲ ਹੋ ਜਾਂਦਾ ਹੈ, ਪਰਿਵਾਰ ਦੀਆਂ ਉਮੀਦਾਂ ਟੁੱਟਣ ਲੱਗਦੀਆਂ ਹਨ। ਇਸ ਲਈ ਸਾਨੂੰ ਕਦੇ ਵੀ ਘਰ ਦੇ ਉੱਤਰ ਪੂਰਬੀ ਕੋਨੇ ਵਿੱਚ ਚੁੱਲ੍ਹਾ ਨਹੀਂ ਰੱਖਣਾ ਚਾਹੀਦਾ। ਔਰਤਾਂ ਨੂੰ ਖਾਸ ਤੌਰ ਤੇ ਧਿਆਨ ਰੱਖਣਾ ਚਾਹੀਦਾ ਹੈ ਕਿਉਂਕਿ ਔਰਤਾਂ ਜ਼ਿਆਦਾਤਰ ਸਮਾਂ ਰਸੋਈ ਵਿੱਚ ਬਿਤਾਉਂਦੀਆਂ ਹਨ। ਪਰ ਕਈ ਵਾਰ ਅਜਿਹਾ ਹੁੰਦਾ ਹੈ ਕਿ ਕੁਝ ਘਰਾਂ ਵਿੱਚ ਔਰਤਾਂ ਦੀ ਚੱਲਦੀ ਨਹੀਂ। ਇਸ ਲਈ ਔਰਤਾਂ ਨੂੰ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਦੱਸਣਾ ਚਾਹੀਦਾ ਹੈ ਕਿ ਗੈਸ ਚੁੱਲ੍ਹਾ ਕਿਸ ਦਿਸ਼ਾ ਵਿੱਚ ਰੱਖਣਾ ਸਹੀ ਹੈ ਅਤੇ ਕਿਸ ਦਿਸ਼ਾ ਵਿੱਚ ਗਲਤ। ਦੇਖੋ, ਹਰ ਔਰਤ ਸਫਾਈ ਕਰਦੀ ਹੈ, ਪਰ ਇਹ ਨਹੀਂ ਜਾਣਦੀ ਕਿ ਸਫਾਈ ਕਿਵੇਂ ਅਤੇ ਕਦੋਂ ਕਰਨੀ ਚਾਹੀਦੀ ਹੈ। ਯਾਦ ਰੱਖੋ, ਗਰੁੜ ਪੁਰਾਣ, ਵਾਸਤੂ ਸ਼ਾਸਤਰ ਅਤੇ ਧਰਮ ਸ਼ਾਸਤਰ ਦੇ ਅਨੁਸਾਰ ਸਾਨੂੰ ਬਹੁਤ ਸਾਰੀਆਂ ਗੱਲਾਂ ਦੇਖਣ ਨੂੰ ਮਿਲਦੀਆਂ ਹਨ ਕਿ ਘਰ ਜੋ ਘਰ ਦੀ ਔਰਤ ਪੂਰੀ ਤਰ੍ਹਾਂ ਇਕਾਗਰਤਾ ਨਾਲ ਕੰਮ ਕਰਦੀ ਹੈ ਅਤੇ ਧਿਆਨ ਨਾਲ ਚੁੱਲ੍ਹੇ ਨੂੰ ਪਵਿੱਤਰ ਮੰਨਦੀ ਹੈ, ਉਸ ਘਰ ਵਿੱਚ ਬਿਮਾਰੀ ਘੱਟ ਹੁੰਦੀ ਹੈ, ਪਤੀ ਪਤਨੀ ਵਿਚਕਾਰ ਪਿਆਰ ਬਣਿਆ ਰਹਿੰਦਾ ਹੈ ਅਤੇ ਕਦੇ ਵੀ ਧਨ ਦੌਲਤ ਅਤੇ ਅਨਾਜ ਦੀ ਕਮੀ ਨਹੀਂ ਹੁੰਦੀ। ਰਸੋਈ ਵਿੱਚੋਂ ਨਿਕਲਣ ਵਾਲੀ ਸਕਾਰਾਤਮਕ ਊਰਜਾ ਪੂਰੇ ਘਰ ਵਿੱਚ ਸ਼ਾਂਤੀ ਫੈਲਦੀ ਹੈ, ਕਿਉਂਕਿ ਇਸ ਕਲਯੁੱਗ ਵਿੱਚ ਰਸੋਈ ਨੂੰ ਸਭ ਤੋਂ ਪਵਿੱਤਰ ਸਥਾਨ ਮੰਨਿਆ ਜਾਂਦਾ ਹੈ। ਪਰ ਕੁਝ ਲੋਕ ਅਜਿਹੇ ਹਨ ਜੋ ਅਜੇ ਵੀ ਇਸ ਪਵਿੱਤਰਤਾ ਤੋਂ ਅਣਜਾਣ ਹਨ। ਉਹ ਸੋਚਦੇ ਹਨ ਕਿ ਰਸੋਈ ਨੂੰ ਸ਼ੁੱਧ ਨਹੀਂ ਰੱਖਣਾ ਚਾਹੀਦਾ, ਪਰ ਰਸੋਈ ਨੂੰ ਹਮੇਸ਼ਾ ਸ਼ੁੱਧ ਰੱਖਣਾ ਚਾਹੀਦਾ ਹੈ। ਸਾਡੇ ਸ਼ਾਸਤਰਾਂ ਵਿੱਚ ਗੈਸ ਚੁੱਲ੍ਹੇ ਦੀ ਸਫਾਈ ਲਈ ਕੁਝ ਨਿਯਮ ਹਨ, ਜਾਣੀ ਸਵੇਰੇ ਸੂਰਜ ਚੜ੍ਹਨ ਤੋਂ ਬਾਅਦ ਹੀ ਚੁੱਲ੍ਹਾ ਜਗਾਓ। ਔਰਤਾਂ ਨੂੰ ਧਿਆਨ ਰੱਖਣਾ ਚਾਹੀਦਾ ਹੈ ਕਿ ਚੁੱਲ੍ਹਾ ਕਦੇ ਵੀ ਅੱਧੀ ਰਾਤ ਨੂੰ ਨਹੀਂ ਜਗਾਉਣਾ ਚਾਹੀਦਾ। ਅੱਧੀ ਰਾਤ ਨੂੰ ਚੁੱਲ੍ਹਾ ਜਗਾਉਣਾ ਅਗਨੀ ਦੇਵ ਦਾ ਅਪਮਾਨ ਹੈ। ਚੁੱਲ੍ਹਾ ਜਗਾਉਣ ਤੋਂ ਪਹਿਲਾਂ ਆਪਣੇ ਹੱਥਾਂ ਨੂੰ ਹਲਦੀ ਦੇ ਪਾਣੀ ਨਾਲ ਛੂਹੋ ਅਤੇ ਮੱਥਾ ਟੇਕੋ। ਜਾਣੀ ਜੇਕਰ ਤੁਹਾਡੇ ਘਰ ਵਿੱਚ ਗੰਗਾ ਜਲ ਹੈ ਤਾਂ ਔਰਤਾਂ ਚਾਹੇ ਗੈਸ ਚੁੱਲ੍ਹੇ ਤੇ ਗੰਗਾ ਜਲ ਛਿੜਕ ਸਕਦੀਆਂ ਹਨ, ਪਰ ਕਿਹਾ ਜਾਂਦਾ ਹੈ ਕਿ ਚੁੱਲ੍ਹੇ ਨੂੰ ਹਲਦੀ ਦੇ ਪਾਣੀ ਤੋਂ ਬਾਅਦ ਹੀ ਛੂਹਣਾ ਚਾਹੀਦਾ ਹੈ। ਜੇਕਰ ਤੁਸੀਂ ਇਹ ਰੋਜ਼ਾਨਾ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਤੁਸੀਂ ਹਫ਼ਤੇ ਵਿੱਚ ਇੱਕ ਵਾਰ ਇਸ ਨਿਯਮ ਨੂੰ ਅਪਣਾ ਸਕਦੇ ਹੋ ਅਤੇ ਚੁੱਲ੍ਹੇ ਨੂੰ ਸਾਫ਼ ਕਰਨ ਤੋਂ ਬਾਅਦ ਹੀ ਖਾਣਾ ਪਕਾਓ। ਜਾਣੀ ਸਾਫ਼ ਚੁੱਲ੍ਹੇ ਨੂੰ ਕੀਤੇ ਬਿਨਾਂ ਖਾਣਾ ਨਹੀਂ ਪਕਾਉਣਾ ਚਾਹੀਦਾ। ਹਫ਼ਤੇ ਵਿੱਚ ਇੱਕ ਵਾਰ ਖਾਸ ਕਰਕੇ ਸਫਾਈ ਕਰੋ, ਕਿਉਂਕਿ ਜੇਕਰ ਅਸੀਂ ਆਪਣੇ ਘਰ ਦੀ ਰਸੋਈ ਨੂੰ ਹਫ਼ਤੇ ਵਿੱਚ ਇੱਕ ਵਾਰ ਸਾਫ਼ ਕਰੀਏ ਤਾਂ ਇਹ ਚੰਗਾ ਹੋਵੇਗਾ, ਕਿਉਂਕਿ ਦੇਖੋ, ਸਿਰਫ ਅਗਨੀ ਦੇਵ ਹੀ ਨਹੀਂ ਸਗੋਂ ਮਾਂ ਅੰਨਪੂਰਨਾ ਅਤੇ ਮਾਂ ਲਕਸ਼ਮੀ ਦਾ ਵੀ ਗੈਸ ਚੁੱਲ੍ਹੇ ਤੇ ਸਥਾਨ ਹੈ।
ਇਸ ਲਈ ਨਿੰਬੂ ਅਤੇ ਨਮਕ ਮਿਲਾ ਕੇ ਚੁੱਲ੍ਹੇ ਦੇ ਸੜੇ ਹੋਏ ਹਿੱਸੇ ਨੂੰ ਸਾਫ਼ ਕਰੋ। ਕੋਨਿਆਂ ਨੂੰ ਬੁਰਸ਼ ਅਤੇ ਕੱਪੜੇ ਨਾਲ ਚੰਗੀ ਤਰ੍ਹਾਂ ਸਾਫ਼ ਕਰੋ। ਚੁੱਲ੍ਹੇ ਦੇ ਹੇਠਾਂ ਇਕੱਠੀ ਹੋਈ ਗੰਦਗੀ ਜਾਂ ਤੇਲ ਦੇ ਧੱਬਿਆਂ ਨੂੰ ਵੀ ਪੂਰੀ ਤਰ੍ਹਾਂ ਹਟਾ ਦਿਓ। ਗੈਸ ਦੀ ਪਾਈਪ ਨੂੰ ਗਿੱਲੇ ਕੱਪੜੇ ਨਾਲ ਪੂੰਝੋ, ਉੱਥੇ ਗੰਦਗੀ ਜਮ੍ਹਾਂ ਹੋ ਜਾਂਦੀ ਹੈ ਜੋ ਵਾਸਤੂ ਦੋਸ਼ ਦਾ ਕਾਰਨ ਬਣਦੀ ਹੈ। ਇਹ ਵੀ ਗੱਲ ਦੇਖਣ ਯੋਗ ਹੈ ਕਿ ਵਾਸਤੂ ਦੋਸ਼ ਵੱਡੀਆਂ ਚੀਜ਼ਾਂ ਕਾਰਨ ਨਹੀਂ, ਸਗੋਂ ਛੋਟੀਆਂ ਗਲਤੀਆਂ ਕਾਰਨ ਹੁੰਦਾ ਹੈ। ਔਰਤਾਂ ਨੂੰ ਖਾਸ ਤੌਰ ਤੇ ਕੀ ਨਹੀਂ ਕਰਨਾ ਚਾਹੀਦਾ? ਇਹ ਧਿਆਨ ਵਿੱਚ ਰੱਖਣਾ ਜ਼ਰੂਰੀ ਹੈ ਕਿ ਬਿਨਾਂ ਨਹਾਏ ਚੁੱਲ੍ਹੇ ਤੇ ਖਾਣਾ ਪਕਾਉਣਾ ਵਰਜਿਤ ਮੰਨਿਆ ਜਾਂਦਾ ਹੈ। ਅੱਜ ਦੇ ਸਮੇਂ ਵਿੱਚ ਔਰਤਾਂ ਮਾਡਰਨ ਬਣ ਗਈਆਂ ਹਨ। ਸ਼ਹਿਰ ਦੀਆਂ ਵੱਡੀਆਂ ਔਰਤਾਂ ਕੀ ਕਰਦੀਆਂ ਹਨ? ਉਹ ਬਿਨਾਂ ਨਹਾਏ ਸਿੱਧੀ ਰਸੋਈ ਵਿੱਚ ਜਾਂਦੀਆਂ ਹਨ, ਚੁੱਲ੍ਹੇ ਨੂੰ ਛੂੰਹਦੀਆਂ ਹਨ, ਘਰ ਦੀ ਰਸੋਈ ਵਿੱਚ ਜਾਂਦੀਆਂ ਹਨ ਅਤੇ ਖਾਣਾ ਪਕਾਉਣਾ ਸ਼ੁਰੂ ਕਰ ਦਿੰਦੀਆਂ ਹਨ। ਕੁਝ ਆਪਣੇ ਹੱਥਾਂ ਨਾਲ ਖਾਣਾ ਬਣਾਉਣਾ ਸ਼ੁਰੂ ਕਰ ਦਿੰਦੀਆਂ ਹਨ। ਉਹ ਘੜੇ ਵਿੱਚੋਂ ਪਾਣੀ ਭਰ ਕੇ ਪੀਣਾ ਸ਼ੁਰੂ ਕਰ ਦਿੰਦੀਆਂ ਹਨ। ਉਸ ਦਾ ਇਹ ਪੂਰੀ ਤਰ੍ਹਾਂ ਵਰਜਿਤ ਹੈ। ਜੋ ਔਰਤਾਂ ਰਸੋਈ ਵਿੱਚ ਬਿਨਾਂ ਇਸ਼ਨਾਨ ਕੀਤੇ ਜਾਂਦੀਆਂ ਹਨ, ਰਸੋਈ ਦੀ ਊਰਜਾ ਅਪਵਿੱਤਰ ਹੋ ਜਾਂਦੀ ਹੈ। ਔਰਤਾਂ ਅੰਨ ਦੀਆਂ ਦੋਸ਼ੀ ਹੋ ਜਾਂਦੀਆਂ ਹਨ। ਇਸ ਲਈ ਜਦੋਂ ਔਰਤਾਂ ਅੰਨ ਦੀ ਦੋਸ਼ੀ ਹੋ ਜਾਂਦੀਆਂ ਹਨ ਤਾਂ ਰਸੋਈ ਵਿੱਚ ਭੋਜਨ ਦੀ ਘਾਟ ਹੁੰਦੀ ਹੈ। ਰਸੋਈ ਦੇ ਭਾਂਡੇ ਹਮੇਸ਼ਾ ਖਾਲੀ ਰਹਿੰਦੇ ਹਨ। ਦੂਜੇ ਨੂੰ ਬਹੁਤ ਨੁਕਸਾਨ ਹੁੰਦਾ ਹੈ ਅਤੇ ਧਨ ਦਾ ਵੀ ਬਹੁਤ ਨੁਕਸਾਨ ਹੁੰਦਾ ਹੈ। ਇਸ ਲਈ ਬਿਨਾਂ ਇਸ਼ਨਾਨ ਕੀਤੇ ਚੁੱਲ੍ਹੇ ਤੇ ਨਹੀਂ ਖਾਣਾ ਪਕਾਉਣਾ ਚਾਹੀਦਾ। ਅਤੇ ਬਹੁਤ ਸਾਰੀਆਂ ਔਰਤਾਂ ਰਾਤ ਨੂੰ ਚੁੱਲ੍ਹਾ ਗੰਦਾ ਛੱਡਣ ਦੀ ਆਦਤ ਹੁੰਦੀ ਹੈ। ਉਹ ਰਾਤ ਨੂੰ ਖਾਣਾ ਪਕਾਉਂਦੀਆਂ ਹਨ ਅਤੇ ਚੁੱਲ੍ਹਾ ਗੰਦਾ ਛੱਡ ਦਿੰਦੀਆਂ ਹਨ। ਪਰ ਤੁਸੀਂ ਇਹ ਕਿਉਂ ਭੁੱਲ ਜਾਂਦੇ ਹੋ ਕਿ ਦੇਵੀ ਲਕਸ਼ਮੀ ਅਤੇ ਅੰਨਪੂਰਨਾ ਮਾਤਾ ਚੁੱਲ੍ਹੇ ਤੇ ਵਾਸ ਕਰਦੇ ਹਨ ਅਤੇ ਦੇਵੀ ਲਕਸ਼ਮੀ ਦਾ ਸੰਬੰਧ ਧਨ ਨਾਲ ਹੈ ਅਤੇ ਅੰਨਪੂਰਨਾ ਦਾ ਸੰਬੰਧ ਭੋਜਨ ਨਾਲ ਹੈ। ਇਸ ਲਈ ਔਰਤਾਂ ਨੂੰ ਰਾਤ ਨੂੰ ਚੁੱਲ੍ਹਾ ਗੰਦਾ ਨਹੀਂ ਛੱਡਣਾ ਚਾਹੀਦਾ। ਖਾਣਾ ਪਕਾਉਣ ਤੋਂ ਤੁਰੰਤ ਬਾਅਦ ਚੁੱਲ੍ਹਾ ਸਾਫ਼ ਕਰਨਾ ਚਾਹੀਦਾ ਹੈ ਅਤੇ ਕਈ ਦਿਨਾਂ ਤੱਕ ਸੜੇ ਹੋਏ ਚੁੱਲ੍ਹੇ ਨੂੰ ਅਸ਼ੁੱਧਤਾ ਛੱਡਣਾ ਗ੍ਰਹਿਾਂ ਦੀਆਂ ਮੁਸੀਬਤਾਂ, ਬਿਮਾਰੀਆਂ ਅਤੇ ਧਨ ਦੇ ਨੁਕਸਾਨ ਨੂੰ ਸੱਦਾ ਦਿੰਦਾ ਹੈ। ਮਹੀਨਿਆਂ ਤੱਕ ਘਰ ਦੀਆਂ ਔਰਤਾਂ ਚੁੱਲ੍ਹੇ ਨੂੰ ਸਾਫ਼ ਨਹੀਂ ਕਰਦੀਆਂ, ਕਿਉਂਕਿ ਘਰ ਵਿੱਚ ਕੁਝ ਔਰਤਾਂ ਆਲਸੀ ਹੁੰਦੀਆਂ ਹਨ ਅਤੇ ਕੁਝ ਔਰਤਾਂ ਨੌਕਰੀ ਕਰਦੀਆਂ ਹਨ, ਇਸ ਲਈ ਉਹਨਾਂ ਨੂੰ ਸਮਾਂ ਨਹੀਂ ਮਿਲਦਾ। ਕੁਝ ਔਰਤਾਂ ਸਫਾਈ ਵਿੱਚ ਕੋਈ ਦਿਲਚਸਪੀ ਨਹੀਂ ਦਿਖਾਉਂਦੀਆਂ, ਤਾਂ ਇਸ ਦਾ ਕਾਰਨ ਕੀ ਹੁੰਦਾ ਹੈ ਕਿ ਘਰ ਦਾ ਮਾਹੌਲ ਖਰਾਬ ਹੋਣਾ ਤੈਅ ਹੋ ਜਾਂਦਾ ਹੈ। ਹੁਣ ਦੇਖੋ, ਬਹੁਤ ਸਾਰੇ ਲੋਕਾਂ ਨੂੰ ਚੁੱਲ੍ਹੇ ਦੇ ਕੋਲ ਗੰਦੇ ਭਾਂਡੇ ਰੱਖਣ ਦੀ ਆਦਤ ਹੁੰਦੀ ਹੈ। ਹੁਣ ਗੰਦੇ ਭਾਂਡੇ ਕਦੇ ਵੀ ਚੁੱਲ੍ਹੇ ਦੇ ਕੋਲ ਨਹੀਂ ਰੱਖਣੇ ਚਾਹੀਦੇ, ਕਿਉਂਕਿ ਚੁੱਲ੍ਹਾ ਸਭ ਤੋਂ ਪਵਿੱਤਰ ਚੀਜ਼ ਹੈ ਅਤੇ ਚੁੱਲ੍ਹੇ ਦੇ ਕੋਲ ਗੰਦੇ ਭਾਂਡੇ ਰੱਖਣ ਨਾਲ ਵਾਸਤੂ ਦੋਸ਼, ਨਕਾਰਾਤਮਕ ਊਰਜਾ ਫੈਲਦੀ ਹੈ। ਇਸ ਲਈ ਖਾਲੀ ਭਾਂਡੇ ਚੁੱਲ੍ਹੇ ਦੇ ਆਲੇ ਦੁਆਲੇ ਨਹੀਂ ਰੱਖਣੇ ਚਾਹੀਦੇ। ਚੁੱਲ੍ਹੇ ਤੇ ਚੀਜ਼ਾਂ ਰੱਖਣ ਨਾਲ, ਯਾਨੀ ਡੱਬੇ, ਭਾਂਡੇ ਊਰਜਾ ਦੇ ਪ੍ਰਵਾਹ ਨੂੰ ਰੋਕਦੇ ਹਨ ਅਤੇ ਕੰਮਾਂ ਵਿੱਚ ਰੁਕਾਵਟਾਂ ਪੈਦਾ ਕਰਦੇ ਹਨ। ਔਰਤਾਂ ਨੂੰ ਇਹ ਗੱਲਾਂ ਖਾਸ ਤੌਰ ਤੇ ਧਿਆਨ ਰੱਖਣੀਆਂ ਚਾਹੀਦੀਆਂ ਹਨ।
ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ Dhan Dhan Baba Deep Singh Ji ਜ਼ਰੂਰ ਲਿਖਿਓ ਤੇ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।